ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿੱਥੇ ਜਿੱਥੇ ਕੱਲ ਦੀ ਵੀਡੀਓ ਆਪਾਂ ਖਤਮ ਕੀਤੀ ਸੀ, ਉੱਥੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰ ਲਈ ਹੈ ਜੀ, ਹੈ ਨਾ। Safar e shahadat ਦੀ ਆਪਣੀ ਵਾਲੀ ਸੱਤਵੀਂ ਵੀਡੀਓ ਹੋਣ ਵਾਲੀ ਹੈ ਜੀ, ਹੈ ਨਾ। ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਜੀ ਦੇ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਕਿਵੇਂ ਮੁਗਲੀਆ ਹੁਕੂਮਤ ਨੂੰ, ਔਰੰਗਜ਼ੇਬ ਨੂੰ ਲਲਕਾਰ ਕੇ, ਉਹਦੇ ਮੁਗਲੀਆ ਸਰਕਾਰ ਨੂੰ ਲਲਕਾਰ ਕੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਤਿੰਨ ਵਾਰੀ ਤਾੜੀ ਵਜਾ ਕੇ, ਹੈ ਨਾ ਜੀ, ਕਹਿ ਰਹੇ ਜਾ ਰਿਹਾ ਹਿੰਦ ਦਾ ਪੀਰ, ਜੇ ਰੋਕ ਸਕਦੇ ਹੋ ਤੇ ਰੋਕ ਲਓ, ਨਾ ਜੀ। ਇਹ ਗੁਰੂ ਪਾਤਸ਼ਾਹ ਜੀ ਨੇ ਸ਼ਬਦ ਉਚਾਰਿਆ ਤੇ ਗੁਰੂ ਪਾਤਸ਼ਾਹ ਜੀ ਚਮਕੌਰ ਦੀ ਗੜੀ ਵਿਖੇ ਕਿਵੇਂ, ਹੈ ਨਾ, ਪੰਜ ਪਿਆਰਿਆਂ ਦੀ ਜਿਹੜਾ ਕਿ ਆਪਣਾ ਅਰਦਾਸ ਬੇਨਤੀ ਨੂੰ ਪ੍ਰਵਾਨ ਕਰਕੇ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਵਿਖੇ ਪਹੁੰਚਦੇ ਆ ਤੇ ਉੱਥੇ ਜਾ ਕੇ ਤਾੜੀ ਵਜਾਉਂਦੇ ਆ ਗੁਰੂ ਪਾਤਸ਼ਾਹ ਜੀ ਤਿੰਨ ਵਾਰੀ। ਉਹ ਜਾ ਕੇ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਪਾਵਾਂਗੇ, ਨਾਲੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਾਵਾਂਗੇ। ਹੋਰ ਵੀ ਜੋ ਇਤਿਹਾਸਕ ਚੀਜ਼ਾਂ ਹੋਣਗੀਆਂ ਜਾਂ ਇਤਿਹਾਸਕ ਸ਼ਸਤਰ ਹੋਣਗੇ, ਜੋ ਵੀ ਕੁਝ ਹੋਊਗਾ ਜੀ, ਉਹ ਆਪਾਂ ਤੁਹਾਨੂੰ ਜ਼ਰੂਰ ਦਰਸ਼ਨ ਦੀਦਾਰ ਕਰਾਵਾਂਗੇ। ਨਾਲ ਵਲੋਗ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਹੈ ਨਾ ਜੀ। Safar e shahadat ਦਾ ਆਪਣਾ ਵਾਲਾ ਸੱਤਵਾਂ ਵਲੋਗ ਆ ਜੀ, ਹੈ ਨਾ ਜੀ। ਤੇ ਹੁਣ ਆਪਾਂ ਚੱਲਦੇ ਆ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਜੀ ਦਾ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਆ। ਇਸ ਟਾਈਮ ਜਿੱਥੇ ਆਪਾਂ ਖੜੇ ਆ ਜੀ, ਨੀਲੋ ਨਹਿਰ, ਨੀਲੋ ਨਦੀ ਵੀ ਇਹਨੂੰ ਕਹਿ ਦਿੰਦੇ। ਲੁਧਿਆਣੇ ਰੋਡ ਤੋਂ ਰੋਪੜ, ਮੇਨ ਲੁਧਿਆਣੇ ਤੋਂ ਰੋਪੜ ਰੋਡ ਤੇ ਆਪਾਂ ਖੜੇ ਆ ਜੀ ਇਸ ਟਾਈਮ, ਹਨਾ। ਚਲੋ ਆਓ ਫਿਰ ਚੱਲਦੇ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਜੀ ਦਾ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਆ ਜੀ। ਲੋ ਜੀ, ਸਾਹਮਣੇ ਬੋਰਡ ਪੜ੍ਹ ਸਕਦੇ ਹੋ, ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਪਾਤਸ਼ਾਹੀ ਦਸਵੀਂ ਸੰਪਰਦਾਇ ਬਾਬਾ ਬਿਧੀ ਚੰਦ ਜੀ, ਹਨਾ ਜੀ। ਇਹ ਮੇਨ ਮਾਰਕੀਟ ਆ, ਬੋਰਡ ਲੱਗਿਆ ਜੀ, ਹਨਾ। ਆਹ ਮੇਨ ਗੇਟ ਆ ਜੀ, ਹਨਾ। ਉਹ ਸਾਹਮਣੇ ਇੱਕ ਵੱਡਾ ਗੇਟ ਆ ਜੀ, ਹਨਾ। ਆਹ ਸਾਹਮਣੇ ਵੱਡਾ ਗੇਟ ਆ ਗਿਆ ਜੀ। ਹੁਣ ਆਪਾਂ ਚੱਲੇ ਆ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਜੀ, ਜਿੱਥੇ ਦਸਵੇਂ ਪਾਤਸ਼ਾਹ ਨੇ ਤਿੰਨ ਵਾਲੀ ਤਾੜੀ ਵਜਾਈ ਸੀ ਜੀ, ਜਦੋਂ ਚਮਕੌਰ ਦੀ ਗੜੀ ਨੂੰ ਗੁਰੂ ਪਾਤਸ਼ਾਹ ਜੀ ਨੇ ਫਤਿਹ ਗਜਾ ਕੇ ਆਪਣਾ ਹੱਥੇ ਗੁਰੂ ਪਾਤਸ਼ਾਹ ਜੀ ਨੇ ਆ ਕੇ ਮੁਗਲੀਆ ਸਰਕਾਰ ਨੂੰ ਲਲਕਾਰਿਆ ਸੀ, ਹਨਾ ਜੀ। ਤੇ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਝੂਲ ਰਿਹਾ ਵਾ। ਸਾਹਮਣੇ ਗੁਰਦੁਆਰਾ ਸਾਹਿਬ ਹੈ, ਸੰਗਤ ਦੇਖ ਸਕਦੇ ਹੋ ਜੀ, ਹਨਾ। ਠਾਠਾ ਮਾਰਦਾ ਇਕੱਠ ਆ ਜੀ। ਤੇ ਆਪਾਂ ਪਹਿਲੇ ਮੱਥਾ ਟੇਕਾਂਗੇ, ਮੱਥਾ ਟੇਕ ਕੇ ਫਿਰ ਆਪਾਂ ਤੁਹਾਨੂੰ ਇਤਿਹਾਸ ਦੇ ਦਰਸ਼ਨ ਦੀਦਾਰ ਕਰਵਾਵਾਂਗੇ, ਜਿਹੜਾ ਬੋਰਡ ਲੱਗਿਆ ਹੋਊਗਾ ਜੀ ਇਤਿਹਾਸ ਵਾਲਾ, ਤੇ ਨਾਲੇ ਦੱਸਾਂਗੇ ਜੀ ਇਤਿਹਾਸ ਕੀ ਆ ਜੀ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਜੀ ਦਾ, ਹਨਾ ਜੀ। ਤੇ ਨਿਹੰਗ ਸਿੰਘਾਂ ਦੇ ਅਧੀਨ ਆਂਦਾ ਜੀ, ਬਾਬਾ ਬਿਧੀ ਚੰਦ ਜੀ ਦੇ ਅਧੀਨ ਆਂਦਾ ਗੁਰਦੁਆਰਾ ਸਾਹਿਬ ਜੀ। ਦਰਸ਼ਨ ਕਰ ਸਕਦੇ ਹੋ ਨਾ। ਤੇ ਸੰਗਤ ਦੇਖੋ ਜੀ ਕਿੰਨੀ ਹੈ ਨਾ ਜੀ।
ਲੋ ਜੀ, ਇੱਧਰ ਦਰਸ਼ਨ ਕਰ ਸਕਦੇ ਹੋ, ਬਾਬਾ ਬਿਧੀ ਚੰਦ ਜੀ ਦਾ ਹਾਥੀ ਵੀ ਆਇਆ ਜੀ। ਇੱਧਰ ਸਾਹਮਣੇ ਦਰਸ਼ਨ ਕਰ ਸਕਦੇ ਹੋ ਹਾਥੀ ਦੇ। ਉਧਰ ਘੋੜੇ ਆਏ ਜੀ, ਨਿਹੰਗ ਸਿੰਘ ਫੌਜਾਂ, ਉਧਰ ਵੀ ਘੋੜੇ ਖੜੇ ਆ ਜੀ। ਆ ਸਾਰੇ ਨਿਹੰਗ ਸਿੰਘ ਫੌਜਾਂ ਦੇ ਘੋੜੇ ਆ। ਤੁਹਾਨੂੰ ਜ਼ੂਮ ਕਰਕੇ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਆਹ ਦਰਸ਼ਨ ਕਰ ਸਕਦੇ ਹੋ ਜੀ, ਬਾਬਾ ਬਿਧੀ ਚੰਦ ਜੀ ਉਹਨਾਂ ਦੇ ਘੋੜੇ ਆ ਤੇ ਬਾਬਾ ਬਿਧੀ ਚੰਦ ਜੀ ਉਹਨਾਂ ਦੀ ਫੌਜ ਆ ਜੀ। ਉਧਰ ਦਰਸ਼ਨ ਕਰ ਸਕਦੇ ਹੋ ਜੀ ਬਾਬਾ ਬਿਧੀ ਚੰਦ ਉਹਨਾਂ ਦੇ ਘੋੜੇ ਦੀ, ਜਿਹੜੀ ਕਿ ਦੇਖਭਾਲ ਵੀ ਕਰ ਰਹੇ ਆ ਨਿਹੰਗ ਸਿੰਘ ਫੌਜਾਂ ਹਨਾ ਜੀ। ਸਾਰੇ ਘੋੜੇ ਖੜੇ ਆ ਜੀ ਹਨਾ, ਦੇਖੋ ਦਰਸ਼ਨ ਕਰੋ ਜੀ। ਇਹ ਨਿਹੰਗ ਸਿੰਘ ਫੌਜਾਂ ਜੀ। ਇੱਧਰ ਸੰਗਤ ਦੇਖ ਰਹੀ ਆ ਜੀ ਬਾਬਾ ਬਿਧੀ ਚੰਦ ਉਹਨਾਂ ਦੇ ਹਾਥੀ ਨੂੰ ਜੀ। ਇੱਧਰ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਜੀ। ਹੁਣ ਆਪਾਂ ਅੰਦਰ ਚੱਲਦੇ, ਅੰਦਰ ਚੱਲ ਕੇ ਜਿਹੜਾ ਆਪਾਂ ਮੱਥਾ ਵੀ ਟੇਕਾਂਗੇ ਤੇ ਨਾਲ ਦੀ ਨਾਲ ਜਿਹੜਾ ਆਪਣਾ ਇਤਿਹਾਸ ਬਾਰੇ ਵੀ ਸਾਂਝ ਪਾਉਂਦੇ ਆ ਜੀ।
ਲੋ ਜੀ, ਆ ਜਿਹੜਾ ਦਰਸ਼ਨ ਕਰ ਰਹੇ ਹੋ ਜੀ, ਇਹ ਪੁਰਾਤਨ ਪਿੱਪਲ ਸਾਹਿਬ ਦਾ ਜਿਹੜਾ ਕਿ ਦਰਖਤ ਆ ਜੀ, ਜਿਹੜਾ ਕਿ ਬਹੁਤ ਪੁਰਾਣਾ ਦਰਖਤ ਵਾ। ਸਾਰਾ ਇਤਿਹਾਸ ਆਪਾਂ ਸਾਹਮਣੇ ਬੋਰਡ ਲੱਗਿਆ ਪੜ੍ਹਾਵਾਂਗੇ ਜ਼ਰੂਰ। ਤੇ ਨਾਲ ਹੀ ਇੱਧਰ ਪਾਸੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਜੀ। ਇੱਧਰ ਵੀ ਆਪਾਂ ਅੰਦਰ ਚੱਲਦੇ ਦਰਸ਼ਨ ਕਰਦੇ ਹਾਂ, ਫਿਰ ਉਸ ਤੋਂ ਬਾਅਦ ਇਤਿਹਾਸ ਦੇ ਬੋਰਡ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਬੋਰਡ ਦੇ ਦਰਸ਼ਨ ਕਰਾਉਂਦੇ ਆ, ਜਿੱਥੇ ਸਾਰਾ ਇਤਿਹਾਸ ਲਿਖਿਆ ਹੋਇਆ ਵਾ ਜੀ, ਹਨਾ, ਗੁਰੂ ਸਾਹਿਬ ਜੀ ਨੇ ਕੀ ਇੱਥੇ ਆਪ ਪੜ੍ਹ ਸਕਦੇ ਹੋ ਜੀ। ਗਿਆ ਹਿੰਦੂ ਪੀਰ ਕਹਿ ਤਾਲੀ ਵਜਾਈ, ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਪਾਤਸ਼ਾਹੀ ਦਸਵੀਂ Chamkaur Sahib. ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਇਹ ਸਾਰਾ ਇਤਿਹਾਸ ਸਕਰੀਨਸ਼ਾਟ ਲੈ ਕੇ ਆਪ ਸਭ ਪੜ੍ਹ ਸਕਦੇ ਹੋ ਜੀ।
ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਜੀ ਦਾ। ਬੈਕ ਸਾਈਡ ਆ ਜੀ, ਪਿੱਛੇ ਪਾਸੇ ਆਪਾਂ ਆਏ ਆ ਜੀ, ਪਿੱਛੇ ਪਾਸੇ ਖੇਤ ਆ ਜੀ। ਤੇ ਉਹ ਸਾਹਮਣੇ ਜਿਹੜੇ ਗੁਰਦੁਆਰਾ ਸਾਹਿਬ ਦਰਸ਼ਨ ਹੋ ਰਹੇ ਆ ਜੀ, ਗੁਰਦੁਆਰਾ ਸਾਹਿਬ ਜੀ ਚਮਕੌਰ ਦੀ ਕੱਚੀ ਗੜੀ ਸਾਹਿਬ ਜੀ ਤੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਜੀ ਦੇ ਦਰਸ਼ਨ ਦੀਦਾਰ ਸਾਹਮਣੇ ਕਰ ਸਕਦੇ ਹੋ ਜੀ। ਆਹ ਸਾਰੇ ਗੁਰਦੁਆਰੇ ਨਾਲ ਨਾਲ ਹੀ ਹੈ ਜੀ, ਜਿੰਨੇ ਵੀ ਗੁਰਦੁਆਰੇ ਦਰਸ਼ਨ ਕਰ ਰਹੇ ਹੋ ਜੀ। ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਏ ਆ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਜੀ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਤਿੰਨ ਵਾਰੀ ਤਾੜੀ ਵਜਾ ਕੇ ਮੁਗਲਿਆ ਸਰਕਾਰ ਨੂੰ, ਔਰੰਗਜ਼ੇਬ ਨੂੰ ਮੂੰਹ ਤੋੜ ਜਵਾਬ ਦਿੱਤਾ, ਲੋਹੇ ਦੇ ਚਣੇ ਚਬਾਏ ਹੈ ਨਾ ਜੀ। ਦਸ ਲੱਖ ਫੌਜ ਜਿਹੜੀ ਚੜ੍ਹ ਕੇ ਆਈ ਸੀ ਹੈ ਨਾ ਜੀ, ਜਿਹੜੇ ਜੰਡ ਸਾਹਿਬ, ਜਿਹੜੇ ਆਪਾਂ ਦਰਖਤ ਦੇ ਦਰਸ਼ਨ ਕਰਾਏ ਪਿੱਪਲ ਸਾਹਿਬ ਜੀ, ਉਹ ਦਰਖਤ ਥੱਲੇ ਆ ਕੇ ਜਿਹੜਾ ਕਿ ਜਰਨੈਲ ਜਿਹੜਾ ਕਿ ਔਰੰਗਜ਼ੇਬ ਨੂੰ ਕਹਿ ਕੇ ਆਇਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਹੜਾ ਕਿ ਆਪਣਾ ਜਿੰਦਾ ਤੇ ਜਾਂ ਫਿਰ ਆਪਣਾ ਸ਼ਹੀਦ ਕਰਕੇ ਜਿਹੜਾ ਕਿ ਫੜਿਆ ਜਾ ਸਕਦਾ ਹੈ ਨਾ ਜੀ। ਤੇ ਉਹਨਾਂ ਵਾਸਤੇ ਜਿਹੜਾ ਕਿ ਉਹ ਦਸ ਲੱਖ ਫੌਜ ਦਾ ਲੈ ਘੇਰਾ ਲੈ ਕੇ ਚਾਰੋਂ ਪਾਸੇ Chamkaur Sahib ਜੀ ਦੇ ਘੇਰਾ ਪਾ ਕੇ ਐਸੇ ਪਿੱਪਲ ਥੱਲੇ ਬੈਠਾ ਸੀ ਜੀ, ਹੈ ਨਾ। ਉਹ ਜਰਨੈਲ ਦਾ ਨਾਮ ਸੀ ਜੀ ਖਵਾਜਾ ਮਰਦੂਦ, ਜੋ ਕਿ ਬਹੁਤ ਹੰਕਾਰੀ ਸੀ ਤੇ ਗੁਰੂ ਪਾਤਸ਼ਾਹ ਜੀ ਨੇ ਉਹਦਾ ਹੰਕਾਰ ਤੋੜਿਆ ਹਨਾ। ਉਹ ਤਿੰਨ ਵਾਰੀ ਤਾੜੀ ਉਹਨੂੰ ਵਜਾ ਕੇ ਉਹਨੂੰ ਕਿਹਾ, ਹਿੰਦ ਦਾ ਪੀਰ ਜਾ ਰਿਹਾ, ਜੇ ਰੋਕ ਸਕਦਾ ਤੇ ਰੋਕ ਲਾਣਾ ਜੀ। ਤੇ ਗੁਰਦੁਆਰਾ ਤਾੜੀ ਸਾਹਿਬ ਜੀ ਦਾ ਆਪਾਂ ਇਤਿਹਾਸ ਦੇ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਏ ਆ ਨਾ ਜੀ। ਬੋਰਡ ਸਾਹਿਬ ਤੇ ਤੁਸੀਂ ਸਾਰਾ ਇਤਿਹਾਸ ਪੜ੍ਹ ਲਿੱਤਾ ਹੋਣਾ ਨਾ ਜੀ, ਸਕਰੀਨਸ਼ਾਟ ਲੈ ਕੇ ਜ਼ਰੂਰ ਪੜ੍ਹ ਲਿਓ ਨਾ ਜੀ, ਆਪਾਂ ਸੰਖੇਪ ਦੇ ਵਿੱਚ ਦੱਸ ਰਹੇ ਆ। ਤੇ ਇਸ ਟਾਈਮ ਜਿਹੜਾ ਕਿ ਆਪਣਾ ਕੀਰਤਨ ਹੋ ਰਿਹਾ ਜੀ ਹੈ ਨਾ ਜੀ, ਨਿਹੰਗ ਸਿੰਘਾਂ ਵੱਲੋਂ ਨਾ, ਅੰਦਰ ਜਿਹੜਾ ਕਿ ਦਰਬਾਰ ਸਜਿਆ ਹੋਇਆ ਜੀ ਨਾ ਜੀ। ਤੇ ਇਹ ਗੁਰਦੁਆਰਾ ਤਾੜੀ ਸਾਹਿਬ ਜੀ ਦਾ ਆਪਾਂ ਤੁਹਾਨੂੰ ਸਾਰੇ ਦਰਸ਼ਨ ਦੀਦਾਰ ਕਰਾਏ ਆ ਨਾ ਜੀ। ਤੇ ਜੋੜ ਮੇਲਾ ਚੱਲ ਰਿਹਾ, ਸ਼ਹੀਦੀ ਜੋੜ ਮੇਲਾ ਚੱਲ ਰਿਹਾ, SafarEShahadat ਲਈ ਆਪਣੀ ਵਾਲੀ ਜਿਹੜੀ ਸੱਤਵੀਂ ਵੀਡੀਓ ਸੀ ਜੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਜੀ ਦਾ ਇਤਿਹਾਸ ਸੀ ਜੀ। ਸ਼ੋਰਟ ਜੇ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਸਾਡੇ ਇੰਸਟਾਗ੍ਰਾਮ ਇੰਸਟਾਗ੍ਰਾਮ ਦੀ ਆਈਡੀ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ।
ਸੁਣ ਵਜਾ ਆਖੈ ਕੀਮਤ ਵੱਡਾ ਕੀਮਤ ਪਾਏ ਨਾ ਕਹੀਆ
Bhat Sikh Travel ਦੇ ਨਾਮ ਦੇ ਆਈਡੀ ਹੈ ਇੰਸਟਾਗ੍ਰਾਮ ਦੇ ਉੱਤੇ, ਉੱਥੇ ਤੁਹਾਨੂੰ ਸ਼ੋਰਟ ਦੇ ਵਿੱਚ ਇਤਿਹਾਸ ਦੇਖਣ ਨੂੰ ਮਿਲ ਜੂਗਾ। ਪਰ ਜੇ ਪੂਰਾ ਇਤਿਹਾਸ ਦੇਖਣਾ ਤੇ ਫਿਰ YouTube ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਕਹਿਣ ਵਾਲੇ ਤੇਰੇ ਰਹੇ ਸਮਾਏ, ਵੱਡੀ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ।
ਤੇ ਆਹੀ ਬਸ ਇੰਨਾ ਕੁਝ ਕਹਿਣਾ ਚਾਹਾਂਗਾ ਜੀ, ਹਨਾ ਜੀ। ਵੀਡੀਓ ਦਾ ਇਤਿਹਾਸ ਸੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਇਤਿਹਾਸ ਦੇ ਤੇ ਭੁੱਲ ਗਲਤੀ ਹੋਣ ਦੇ ਲਈ ਮੁਆਫੀ ਚਾਹੁੰਦੇ ਹਾਂ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣ।